ਸੂਬਾ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਹੋਣ ਤੇ ਇੱਕ ਹੋਕਾ ਦਿੱਤਾ ਹੈ ਕਿ ਸੂਬੇ 'ਚ ਜਿਹੜੀ ਵੀ ਪੰਚਾਇਤ ਬਿਨਾਂ ਚੋਣ ਦੇ ਸਰਬ ਸਹਿਮਤੀ ਨਾਲ ਚੁਣੀ ਜਾਵੇਗੀ, ਉਸ ਪੰਚਾਇਤ ਨੂੰ 5 ਲੱਖ ਰੁਪਈਆ ਵਿਕਾਸ ਕਾਰਜਾਂ ਦੇ ਲਈ ਦਿੱਤਾ ਜਾਵੇਗਾ ਅਤੇ ਇਸੇ ਦੇ ਚੱਲਦੇ ਜਿਹੜੀਆਂ ਪੰਚਾਇਤਾਂ ਦੇ ਲੋਕ ਸੁਲਝੇ ਹੋਏ ਅਤੇ ਸਿਆਣੇ ਹਨ, ਉਹਨਾਂ ਵੱਲੋਂ ਆਪਣੇ ਪਿੰਡ ਦੇ ਵਿਕਾਸ ਨੂੰ ਮੁੱਖ ਰੱਖਦੇ ਹੋਏ ਸਰਬ ਸਹਿਮਤੀ ਦੇ ਨਾਲ ਸਰਪੰਚ ਅਤੇ ਪੰਚਾਂ ਦੀ ਚੋਣ ਕੀਤੀ ਜਾ ਰਹੀ ਹੈ ਅਤੇ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਅਬਾਦਗੜ੍ਹ ਵਿਖੇ ਵੀ ਕੁਝ ਅਜਿਹਾ ਹੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪਿੰਡ ਦੇ ਪਤਵੰਤੇ ਸੱਜਣਾਂ ਨੇ ਪਿੰਡ ਦੇ ਲੋਕਾਂ ਨਾਲ ਸਲਾਹ ਮਸ਼ਵਰਾ ਕਰ ਲੋਕਾਂ ਦੀ ਸਲਾਹ ਦੇ ਨਾਲ ਸਰਬ ਸਹਿਮਤੀ ਬਣਾਉਂਦੇ ਹੋਏ ਸਰਬ ਸਹਿਮਤੀ ਨਾਲ ਪਿੰਡ ਦੀ ਪੰਚਾਇਤ ਦੀ ਚੋਣ ਕੀਤੀ ਹੈ। ਦੱਸਦੇ ਚੱਲੀਏ ਕਿ ਇਸ ਸਬੰਧੀ ਪਠਾਨਕੋਟ ਹਲਕੇ ਦੇ ਆਪ ਪਾਰਟੀ ਦੇ ਇੰਚਾਰਜ ਵਿਭੂਤੀ ਸ਼ਰਮਾ ਦੀ ਪ੍ਰਧਾਨਗੀ ਵਿੱਚ ਉਹਨਾਂ ਦੇ ਦਫ਼ਤਰ ਮੀਟਿੰਗ ਕੀਤੀ ਗਈ, ਜਿੱਥੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਾਲ ਬੀਬੀ ਗੁਰਪਿੰਦਰ ਕੌਰ ਨੂੰ ਸਰਪੰਚ ਚੁਣਿਆ ਗਿਆ, ਜਿਨ੍ਹਾਂ ਦਾ ਪਿੰਡ ਦੇ ਲੋਕਾਂ ਨੇ ਹਾਰ ਪਵਾ ਮੂੰਹ ਮਿੱਠਾ ਕਰਵਾਇਆ ਤੇ ਪਿੰਡ ਵਿੱਚ ਵਿਕਾਸ ਵੱਧ ਤੋਂ ਵੱਧ ਕਰਵਾਉਣ ਦੀ ਸ਼ਪਥ ਵੀ ਸਰਪੰਚ ਵੱਲੋਂ ਲੀਤੀ ਗਈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਸੰਮਤੀ ਨਾਲ ਆਪਣੇ ਪਿੰਡ ਦੀ ਸਰਪੰਚ ਚੁਣੀ ਹੈ। ਸਾਰੇ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਆਉਣ ਵਾਲੇ ਸਮੇਂ ਵਿੱਚ ਬਹੁਤ ਵਧੀਆ ਕੰਮ ਕਰਕੇ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਅਬਾਦਗੜ੍ਹ ਦੇ ਲੋਕਾਂ ਨੇ ਇੱਕ ਬਹੁਤ ਹੀ ਸਾਹਸਿਕ ਫੈਸਲਾ ਲਿਆ ਕਿ ਅੱਜ ਸਾਰਿਆਂ ਨੇ ਮਿਲ ਕੇ ਜਿਹੜਾ ਬਿਲਕੁਲ ਨਿਰਵਿਰੋਧ ਜਿਹੜਾ ਆ ਉਹ ਚੁਣਾਵ ਕੀਤੇ ਇੱਥੇ, ਜੋ ਕਿ ਸਾਡੇ ਸੀਐਮ ਸਾਹਿਬ ਦਾ ਇੱਕ ਆਦੇਸ਼ ਵੀ ਸੀਗਾ ਔਰ ਸਾਨੂੰ ਇੱਕ ਉਹਨਾਂ ਦਾ ਸੁਨੇਹਾ ਵੀ ਸੀਗਾ ਕਿ ਪੰਚਾਇਤਾਂ ਜਿਹੜੀਆਂ ਉਹ ਨਿਰਵਿਰੋਧ ਜਿਹੜੀਆਂ ਉਹ ਚੁਣੀਆਂ ਜਾਣ। ਉਹਦੇ ਕਾਰਨ ਦੇਖੋ, ਬਹੁਤ ਇੱਕ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੈਸੇ ਦੀ ਜਿਹੜੀ ਬਰਬਾਦੀ ਹੈ ਉਹ ਘਟਦੀ ਹੈ, ਪੈਸਾ ਬਰਬਾਦ ਨਹੀਂ ਹੁੰਦਾ। ਔਰ ਦੂਸਰਾ ਪਿੰਡਾਂ ਦੇ ਵਿੱਚ ਜਿਹੜਾ ਇੱਕ ਮਾਹੌਲ ਬਣਦਾ ਹੈ ਆਪਸ ਦੇ ਵਿੱਚ ਲੜਾਈ ਝਗੜੇ ਦਾ, ਗਰੁੱਪ ਬਣਦੇ ਆ, ਉਹ ਸਾਰੀਆਂ ਚੀਜ਼ਾਂ ਤੇ ਠੱਲ੍ਹ ਪੈਂਦੀ ਹੈ। ਔਰ ਅੱਜ ਮੈਂ ਕੱਲ੍ਹ ਪੰਜੂਪੁਰ ਦੇ ਲੋਕਾਂ ਦਾ ਵੀ ਧੰਨਵਾਦ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਇੱਕ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਸੀ। ਅੱਜ ਇਸੇ ਤਰ੍ਹਾਂ ਜਿਹੜੀ ਹੈ ਸਾਡੇ ਪਿੰਡ ਅਬਾਦਗੜ੍ਹ ਦੇ ਲੋਕਾਂ ਨੇ ਬਹੁਤ ਇੱਕ ਸਮਝਦਾਰੀ ਦਾ ਕੰਮ ਕੀਤਾ ਹੈ। ਇਹ ਸਾਰੇ ਪਤਵੰਤੇ ਸੱਜਣ ਮੇਰੇ ਕੋਲ ਆਏ ਨੇ, ਮਤਲਬ ਪੂਰਾ ਪਿੰਡ ਦੇ ਜਿਹੜੇ ਮੋਹਤਬਰ ਨੇ, ਜਿਨ੍ਹਾਂ ਲੋਕਾਂ ਦੇ ਹੱਥ 'ਚ ਪੂਰਾ ਪਿੰਡ ਹੈ, ਉਹਨਾਂ ਨੇ ਆਪਣੇ ਸਰਬਸੰਮਤੀ ਦੇ ਨਾਲ ਸਾਡੀ ਛੋਟੀ ਭੈਣ, ਛੋਟੀ ਬੇਟੀ ਗੁਰਪਿੰਦਰ ਕੌਰ ਨੂੰ ਜਿਹੜਾ ਆ ਉਹ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਹੈ। ਮੈਂ ਇਸ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਸ ਦੇ ਨਾਲ ਹੀ ਜਿੰਨੇ ਵੀ ਸਾਡੇ ਪੰਚ ਨੇ ਸਾਰੇ ਚੁਣੇ ਗਏ ਨੇ, ਇਹਨਾਂ ਸਭ ਨੂੰ ਵੀ ਬਹੁਤ ਵਧਾਈ ਦਿੰਦਾ ਔਰ ਇਹ ਆਸ ਕਰਦਾ ਹਾਂ ਕਿ ਆਪਣੇ ਪਿੰਡ ਦੇ ਕੰਮਾਂ ਵਾਸਤੇ ਇਹ ਲੋਕ ਹਮੇਸ਼ਾ ਜਿਹੜਾ ਹੈ ਉਹ ਖੜ੍ਹੇ ਰਹਿਣਗੇ। ਔਰ ਦੇਖੋ, ਅੱਜ ਨੌਜਵਾਨਾਂ ਦਾ ਜਿਹੜਾ ਟਾਈਮ ਹੈਗਾ ਔਰ ਇਹ ਜਿਹੜੀ ਸਾਡੀ ਬੇਟੀ ਜਿਹੜੀ ਹੈ, ਇਹ ਨੌਜਵਾਨ ਹੈ, ਕੰਮ ਕਰਨ ਦੀ ਤਾਕਤ ਰੱਖਦੀ ਹੈ। ਸੋ ਇਹ ਕੰਮ ਕਰੇਗੀ ਆਪਣੇ ਪਿੰਡ ਵਾਸਤੇ। ਔਰ ਸਾਡਾ ਸਰਕਾਰ ਦਾ, ਸਾਡਾ ਹਮੇਸ਼ਾ ਜਿਹੜਾ ਹੱਥ ਜਿਹੜਾ ਇਹਨਾਂ ਦੇ ਉੱਪਰ ਰਹੇਗਾ ਔਰ ਜਿਸ ਤਰ੍ਹਾਂ ਦੇ ਵੀ ਕੋਈ ਕੰਮ ਹੋਣਗੇ, ਸਾਰੇ ਪਿੰਡ ਦੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਉਹ ਕਰਵਾਵਾਂਗੇ। 5 ਲੱਖ ਰੁਪਈਆ ਸਰਕਾਰ ਵੱਲੋਂ ਇੱਕ ਗ੍ਰਾਂਟ ਮਿਲਦੀ ਹੈ, ਜਿਹੜੀ ਕਿ ਜਦੋਂ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਚੁਣਦੇ ਹੋ ਤੇ ਉਸ ਪਿੰਡ ਨੂੰ 5 ਲੱਖ ਰੁਪਈਆ ਗ੍ਰਾਂਟ ਮਿਲਦੀ ਹੈ। ਉਹ ਗ੍ਰਾਂਟ ਵੀ ਜਿਹੜੀ ਹੈ ਉਹ ਇਸ ਪਿੰਡ ਨੂੰ ਮਿਲੇਗੀ। ਉਸ ਤੋਂ ਇਲਾਵਾ ਮਾਨ ਸਾਹਿਬ ਨੇ ਸਾਨੂੰ ਇਹ ਵੀ ਕਿਹਾ ਸੀਗਾ ਕਿ ਜਿਹੜੀਆਂ ਪੰਚਾਇਤਾਂ ਨਿਰਵਿਘਨ ਇਸ ਤਰੀਕੇ ਦੇ ਨਾਲ ਨਿਰਵਿਰੋਧ ਚੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਇੱਕ ਮੈਦਾਨ ਜਿਹੜਾ ਹੈ ਉਹ ਸਰਕਾਰ ਵੱਲੋਂ ਜਿਹੜਾ ਉਹ ਮੁਹੱਈਆ ਕਰਾਇਆ ਜਾਏਗਾ, ਇੱਕ ਸਟੇਡੀਅਮ ਜਿਹੜਾ ਹੈ ਉਹ ਦਿੱਤਾ ਜਾਏਗਾ ਬੱਚਿਆਂ ਵਾਸਤੇ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਇਹ ਜਿਹੜਾ ਪਿੰਡ ਹੈ ਆਪਣਾ ਅਬਾਦਗੜ੍ਹ, ਇਹਦੇ ਵਿੱਚ ਜਿਹੜੇ ਆ ਉਹ ਮੁਹੱਈਆ ਕਰਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪਿੰਡ ਅਬਾਦਗੜ੍ਹ ਜਿਹੜਾ ਹੈ ਪਠਾਨਕੋਟ ਹਲਕੇ ਦਾ ਸਭ ਤੋਂ ਵਧੀਆ ਪਿੰਡ ਜਿਹੜਾ ਬਣੇ, ਕਿਉਂਕਿ ਪਹਿਲਾਂ ਵੀ ਇਹ ਪਿੰਡ ਬਹੁਤ ਅੱਛਾ ਸੀਗਾ। ਪਹਿਲਾਂ ਪਹਿਲਾਂ ਵੀ ਇੱਥੇ ਸਰਪੰਚ ਸੀਗੇ ਸਾਡੇ, ਉਹ ਵੀ ਅੱਛਾ ਚੰਗਾ ਕੰਮ ਕਰਦੇ ਸੀਗੇ, ਉਸ ਤੋਂ ਪਹਿਲਾਂ ਵੀ ਅੱਛਾ ਕੰਮ ਕਰਦੇ ਰਹੇ ਨੇ। ਸੋ ਇਸ ਕਰਕੇ ਅੱਜ ਮੈਂ ਸਾਰਿਆਂ ਨੂੰ <clears throat> ਬਹੁਤ ਬਹੁਤ ਵਧਾਈ ਦਿੰਦਾ ਆਪਣੇ ਅਬਾਦਗੜ੍ਹ ਦੇ ਜਿੰਨੀ ਜਨਤਾ ਹੈ ਕਿ ਤੁਸੀਂ ਬੜਾ ਵਧੀਆ ਕੰਮ ਕੀਤਾ ਹੈ। ਅਸੀਂ ਹਮੇਸ਼ਾ, ਸਰਕਾਰ ਹਮੇਸ਼ਾ ਤੁਹਾਡੇ ਨਾਲ ਖੜੀ ਹੈ ਔਰ ਸਰਪੰਚ ਜਿਹੜੀ ਚੁਣੀ ਗਈ ਹੈ ਸਾਡੀ ਕੁੜੀ, ਇਹਨੂੰ ਵੀ ਮੈਂ ਵਧਾਈ ਦਿੰਦਾ ਕਿ ਚੰਗੇ ਕੰਮ ਕਰੇ ਔਰ ਹਮੇਸ਼ਾ ਜਿਹੜਾ ਹੈ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੇ।